ਕਿ ਇਹਨਾਂ ਤਮਾਮ ਸਾਰੇ ਪਿੰਡਾਂ ਦੇ ਵਿੱਚ ਨਸ਼ਾ ਜਿਹੜਾ ਆਮ ਕਰਕੇ ਮਿਲ ਜਾਂਦਾ ਹੈ। ਵੱਡੀ ਤਾਦਾਦ ਦੇ ਵਿੱਚ ਜਿਹੜਾ ਯੂਥ ਹੈ, ਉਹ ਨਸ਼ਾ ਖਾਣ ਦਾ ਆਦੀ ਹੋ ਚੁੱਕਾ ਹੈ। ਨਸ਼ੇ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਸਾਡੀ ਨੌਜਵਾਨੀ ਬਰਬਾਦ ਹੋ ਰਹੀ ਆ।
ਨਸ਼ਾ ਮਿਲ ਜਾਂਦਾ ਸ਼ਰੇਆਮ?
ਮੈਂ ਨਾ ਜੀ ਵਾਧੂ ਆ, ਕੋਈ ਨਹੀਂ, ਭਾਵੇਂ ਪੰਡਾਂ ਨਾਲ ਇਕੱਠਾ ਕਰ ਲਓ, ਜਿੱਥੋਂ ਮਰਜ਼ੀ ਲੈ ਲਓ।
ਜਿਸ ਤਰ੍ਹਾਂ ਅੱਜ ਨਸ਼ਾ ਮਿਲਦਾ ਹੈ, ਇਸੇ ਤਰ੍ਹਾਂ ਪਹਿਲਾਂ ਵੀ ਇਸ ਤਰ੍ਹਾਂ ਸੀ?
ਕਿਉਂਕਿ ਸਰਕਾਰਾਂ ਨੇ ਹੀ ਪੰਜਾਬ ਦੇ ਅੰਦਰ ਲਿਆਂਦਾ।
ਹਰ ਘਰ ਜਾ ਕੇ ਜਿੱਥੋਂ ਮਰਜ਼ੀ, ਜਿੰਨਾ ਮਰਜ਼ੀ ਕੋਈ ਨਸ਼ਾ ਲੈ ਸਕਦਾ। ਵੀ ਸਾਡਾ ਪੰਜਾਬ ਬਚਾਓ, ਸਾਡੇ ਪਿੰਡਾਂ ਦੇ ਵਿੱਚ ਘਰ ਘਰ ਨਸ਼ਾ ਹੋ ਗਿਆ। ਨਸ਼ਾ ਛੁਡਾਉਣ ਵਾਲੀਆਂ ਗੋਲੀਆਂ ਵਾ, ਉਹ ਵੀ ਧੜਾ ਧੜ ਨਜਾਇਜ਼ ਵਿਕਣ ਡੀਆਂ ਵਾ ਪਿੰਡਾਂ ਦੇ ਵਿੱਚ, ਉਹ ਟੀਕੇ ਬਣਾ ਬਣਾ ਵੇਚੀ ਜਾਣ ਡੇ ਆ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾ। ਇਸ ਵਕਤ ਮਾਝੇ ਦੇ ਸਭ ਤੋਂ ਇਤਿਹਾਸਕ ਨਗਰ ਵਲਟੋਹੇ ਦੇ ਵਿੱਚ ਖੜਾ ਹਾਂ ਔਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇਸ ਵਲਟੋਹੇ ਦਾ ਬਹੁਤ ਗੂੜ੍ਹਾ ਸੰਬੰਧ ਰਿਹਾ ਏ ਪੰਜਾਬ ਦੀ ਖਾਸ ਕਰ ਇਤਿਹਾਸਕ ਧਰਤੀ ਦੇ ਨਾਲ, ਤੇ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਔਰ ਮੌਜੂਦਾ ਸਮੇਂ ਦੇ ਵਿੱਚ ਇੱਕ ਨਸ਼ੇ ਦੇ ਮਸਲੇ ਦੇ ਉੱਪਰ ਗੱਲ ਚੱਲਦੀ ਹੈ ਕਿ ਇਹਨਾਂ ਤਮਾਮ ਸਾਰੇ ਪਿੰਡਾਂ ਦੇ ਵਿੱਚ ਨਸ਼ਾ ਜਿਹੜਾ ਆਮ ਕਰਕੇ ਮਿਲ ਜਾਂਦਾ ਹੈ। ਵੱਡੀ ਤਾਦਾਦ ਦੇ ਵਿੱਚ ਜਿਹੜਾ ਯੂਥ ਹੈ, ਉਹ ਨਸ਼ਾ ਖਾਣ ਦਾ ਆਦੀ ਹੋ ਚੁੱਕਾ ਹੈ ਤੇ ਨਸ਼ੇ ਦਾ ਜਿਹੜਾ ਕਿਸ ਤਰੀਕੇ ਦੇ ਨਾਲ ਇੱਥੇ ਸੇਵਨ ਕੀਤਾ ਜਾਂਦਾ ਹੈ, ਕਿਹੜੀਆਂ ਕਿਹੜੀਆਂ ਉਹ ਤਾਕਤਾਂ ਨੇ ਜਿਹੜੀਆਂ ਨਸ਼ੇ ਨੂੰ ਹਟਾਉਣ ਵਾਸਤੇ ਤਿਆਰ ਨਹੀਂ ਔਰ ਵੱਡੀਆਂ ਜਿਹੜੀਆਂ ਸਿਆਸੀ ਧਿਰਾਂ ਨੇ, ਉਹਨਾਂ ਦੇ ਵੱਲੋਂ ਨਸ਼ੇ ਦੇ ਮੁੱਦੇ ਦੇ ਉੱਪਰ ਕਿਤੇ ਨਾ ਕਿਤੇ ਰਾਜਨੀਤੀ ਵੀ ਕੀਤੀ ਜਾਂਦੀ ਹੈ। ਇਸੇ ਨੂੰ ਲੈ ਕੇ ਪਿੰਡ ਵਾਸੀ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਇਸ ਖਾਸ ਮੁੱਦੇ ਦੇ ਬਾਰੇ ਜਾਣਕਾਰੀ ਲੈਣ ਦਾ ਯਤਨ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਦਰਬਾਰਾ ਸਿੰਘ ਜੀ।
ਦਰਬਾਰਾ ਸਿੰਘ ਜੀ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਨਾਲ ਇਲਾਕੇ ਦੇ ਪਿੰਡਾਂ ਦੇ ਵਿੱਚ ਨਸ਼ੇ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਸਾਡਾ ਨਾ ਮਤਲਬ ਜਿਹੜਾ ਬਾਰਡਰ ਏਰੀਆ ਹੋਣ ਕਰਕੇ ਜਿਹੜਾ ਟੋਟਲ ਜਿਹੜਾ ਖੇਮਕਰਨ ਤੋਂ ਲੱਗ ਕੇ ਖਾਲੜੇ ਤੱਕ ਬਾਰਡਰ ਆ ਸਾਡੇ, ਕਿਉਂਕਿ ਸਾਡੇ ਮੁੱਢ ਜਿਹੜਾ ਬੈਠਾ ਹੈ ਪਾਕਿਸਤਾਨ ਹੈ। ਸਾਡਾ ਜਿਹੜਾ ਮੁੱਢ ਪਾਕਿਸਤਾਨ ਹੈ ਤੇ ਉਹ ਜਿਹੜੇ ਗਾਹੇ ਬਗਾਹੇ ਸਾਡੇ ਤੋਂ ਵੈਰ ਲੈਂਦਾ ਰਹਿੰਦਾ, ਕਿਉਂਕਿ ਉਹਦਾ ਇਹ ਕੰਮ ਮਕਸਦ ਆ ਵੀ ਇੱਥੇ ਜਿਹੜੇ ਨੌਜਵਾਨੀ ਆ, ਜਿਨ੍ਹਾਂ ਨੇ ਸਾਡੀ ਭਵਿੱਖ ਦੀ ਭਵਿੱਖ ਬਣਨਾ ਹੈ, ਉਹਨਾਂ ਨੂੰ ਬਰਬਾਦ ਕਰਨ ਲਈ ਹੀਰੋਇਨ ਦਾ ਨਸ਼ਾ ਜਿਹੜਾ ਵਾ, ਜਿਹਨੂੰ ਟੋਟਲ ਸਮੈਕ ਪੰਜਾਬੀ 'ਚ ਕਹਿ ਲੈਂਦੇ ਆ, ਉਹਦਾ ਨਸ਼ਾ ਜਿਹੜਾ ਸੇਵਨ ਜਦੋਂ ਬਾਰਡਰ ਤੋਂ ਲੰਘ ਕੇ ਆਉਂਦਾ ਤੇ ਬਹੁਤ ਵੱਡੀ ਪੱਧਰ ਤੇ ਜਿਹੜਾ ਵਾ ਨਸ਼ਾ ਜਿਹੜਾ ਵਾ ਪਿੰਡਾਂ ਦੇ ਵਿੱਚ ਸਪਲਾਈ ਹੋ ਜਾਂਦਾ ਵਾ। ਇਹ ਨਹੀਂ ਵੀ ਕੁਛ, ਮਤਲਬ ਇਹ ਗੱਲ ਆ ਵੀ ਸਾਰਾ ਨਹੀਂ ਇੱਥੇ ਹੁੰਦਾ, ਇਹ ਲੰਮਾ ਵੀ ਨਸ਼ਾ ਜਿਹੜਾ ਵਾ ਹਿੰਦੁਸਤਾਨ ਦੇ ਵਿੱਚ ਖਿੱਲਰ ਜਾਂਦਾ ਵਾ। ਪਰ ਖਾਸ ਕਰਕੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਅੱਜ ਦੇ ਸਾਡੀ ਨੌਜਵਾਨੀ ਬਰਬਾਦ ਹੋ ਰਹੀ ਆ, ਜਿੰਨਾ ਸਾਡਾ ਭਵਿੱਖ ਬਣਨਾ, ਜਿੰਨਾ ਸਾਡੀ ਖੁੰਡੀ ਬਣਨਾ ਬਜ਼ੁਰਗਾਂ ਦੀ, ਉਹ ਇਸ ਵੇਲੇ ਸਾਰਾ ਟੋਟਲ ਦਾ ਟੋਟਲ ਸਾਰਾ ਜਿਹੜਾ ਬਰਬਾਦ ਹੋ ਰਿਹਾ ਵਾ, ਜਿਹੜੇ ਸਾਡੇ ਬੱਚੇ ਨੇ ਉਹ ਬਰਬਾਦ ਹੋ ਰਹੇ ਨੇ। ਕਿਉਂਕਿ ਜਿੰਨੀਆਂ ਵੀ ਸਰਕਾਰਾਂ ਆਈਆਂ, ਭਾਵੇਂ ਇਹ ਤੋਂ ਪਹਿਲੋਂ ਹੋਣ ਜਾਂ ਹੋਣ ਵਾਲੀਆਂ ਹੋਣ, ਟੋਟਲ ਸਰਕਾਰਾਂ ਦਾ ਰੋਲ ਜ਼ਰੂਰ ਇਹਦੇ ਵਿੱਚ ਹੈਗਾ, ਲਿਆਉਣ ਦੇ ਵਿੱਚ ਰੋਲ ਸਰਕਾਰਾਂ ਦਾ ਹੀ ਆ। ਭਾਵੇਂ ਸੈਂਟਰ ਹੋਵੇ, ਭਾਵੇਂ ਪੰਜਾਬ ਹੋਵੇ, ਭਾਵੇਂ ਹਰਿਆਣਾ ਹੋਵੇ, ਜਿੰਨੀਆਂ ਵੀ ਸਟੇਟਾਂ ਨੇ, ਜਿੰਨੀਆਂ ਵੀ, ਉਹ ਸਾਰਿਆਂ ਦਾ ਰੋਲ ਜਿਹੜਾ ਵਾ ਉਹ ਸਰਕਾਰਾਂ ਦਾ ਹੀ ਆ। ਕਿਉਂਕਿ ਹਰ ਚੀਜ਼ ਦਾ ਫਾਇਦਾ ਲੈਣ ਲਈ ਲੋਕਾਂ ਨੂੰ, ਮਤਲਬ ਜਦੋਂ ਨਸ਼ੇ ਦੇ ਵਿੱਚ ਹੋਣਗੇ ਤੇ ਨੌਜਵਾਨੀ ਲੜੂ ਨਹੀਂ। ਜਦੋਂ ਸਰਕਾਰਾਂ ਤੋਂ ਹੱਕ ਮੰਗਣਗੇ, ਹੱਕ ਲੈਣ ਲਈ ਜਿਹੜਾ ਵਾ, ਜਦੋਂ ਲੜਨ ਵਾਲਾ ਹੀ ਨਾ ਅਗਲੇ ਪਾਸੇ ਹੋਇਆ ਤੇ ਹੱਕ ਕਿਹਦੇ ਲਈ ਮੰਗਣਾ ਇਹਨਾਂ ਨੇ?
ਨਸ਼ਾ ਮਿਲ ਜਾਂਦਾ ਸ਼ਰੇਆਮ ਹੀ।
ਮੈਂ ਨਾ ਜੀ ਵਾਧੂ ਆ, ਕੋਈ ਨਹੀਂ, ਭਾਵੇਂ ਪੰਡਾਂ ਨਾਲ ਇਕੱਠਾ ਕਰ ਲਓ। ਨਸ਼ਾ ਜਿਹੜਾ ਇਸ ਬਹੁਤ ਆ। ਮੇਰਾ ਤਾਂ ਆਮ ਤੌਰ ਤੇ ਜਿੰਨਾ ਵੀ ਇਲਾਕਾ ਇਹ ਬਾਰਡਰ ਏਰੀਆ ਹੋਣ ਕਰਕੇ ਜਿੰਨੇ ਵੀ ਬਾਰਡਰ ਏਰੀਏ ਦੇ ਪਿੰਡ ਪੈਂਦੇ ਨੇ, ਜਿੱਥੋਂ ਮਰਜ਼ੀ ਲੈ ਲਓ, ਵਾਧੂ ਮਿਲਦਾ।
ਜਿਹੜਾ ਨਸ਼ਾ ਖਾਣ ਦੇ ਆਦੀ ਨੌਜਵਾਨ ਨੇ, ਫਿਰ ਉਹ ਪੈਸੇ ਕਿੱਥੋਂ ਲੈ ਕੇ ਆਉਂਦੇ ਆ ਨਸ਼ਾ ਲੈਣ ਵਾਸਤੇ?
ਉਹ ਭਾਜੀ ਜਿੰਨਾ ਚਿਰ ਤਾਂ ਜੀ ਉਹਨਾਂ ਦੇ ਪਰਿਵਾਰਾਂ ਨੂੰ ਪਤਾ ਨਹੀਂ ਲੱਗਦਾ ਵੀ ਬੱਚਾ ਮੇਰਾ ਕੀ ਕਰ ਰਿਹਾ, ਓਨਾ ਚਿਰ ਤਾਂ ਪਰਿਵਾਰਾਂ ਤੋਂ ਲੈਂਦੇ ਆ। ਤੇ ਜਦੋਂ ਉਹਨਾਂ ਨੂੰ ਜਾਪਦਾ ਬਹੁਤ ਵੱਡੀ ਪੱਧਰ ਤੇ ਉਹ ਲੰਘ ਜਾਂਦੇ ਆ, ਦੂਰ ਹੋ ਜਾਂਦਾ, ਕੰਮ ਖਰਾਬ ਹੋ ਜਾਂਦਾ ਹੈ, ਤੇ ਫਿਰ ਉਹ ਲੁੱਟਾਂ ਖੋਹਾਂ ਸਾਰਾ ਕੁਝ ਆ ਜਿਹੜਾ ਪੰਜਾਬ ਦੇ ਅੰਦਰ, ਤੁਹਾਨੂੰ ਵੀ ਆ ਮੀਡੀਆ ਨੂੰ ਵੀ ਖਾਸ ਕਰਕੇ ਪਤਾ ਹੈ, ਭੁੱਲ ਤਾਂ ਕਿਸੇ ਨੂੰ ਵੀ ਨਹੀਂ। ਉਹ ਚੀਜ਼ਾਂ ਜਿਹੜੀਆਂ ਉਹਨਾਂ ਉੱਥੋਂ ਪੈਦਾ ਕਰਦੇ ਆ ਤੇ ਫਿਰ ਲੁੱਟਾਂ ਖੋਹਾਂ ਤਾਂ ਵਧਣੀਆਂ। ਇਹਦਾ ਬੜਾ ਵੱਡਾ ਕਾਰਨ ਹੈ।
ਪਹਿਲੀਆਂ ਸਰਕਾਰਾਂ ਵੇਲੇ ਵੀ ਜਿਸ ਤਰ੍ਹਾਂ ਅੱਜ ਨਸ਼ਾ ਮਿਲਦਾ ਆ, ਇਸੇ ਤਰ੍ਹਾਂ ਪਹਿਲਾਂ ਵੀ ਇਸ ਤਰ੍ਹਾਂ ਸੀਗਾ?
ਮੈਂ ਨਾ ਜੀ ਬਹੁਤ ਜ਼ਿਆਦਾ ਆਹ ਬੂਟਾ ਜਿਹੜਾ ਸਰਕਾਰਾਂ ਨੇ, ਮੈਂ ਉਹਨਾਂ ਦਾ ਨਾਂ ਨਹੀਂ ਲਊਂਗਾ, ਸਰਕਾਰਾਂ ਬੂਟਾ ਸਰਕਾਰਾਂ ਦਾ ਲਾਇਆ, ਕਿਉਂਕਿ ਸਰਕਾਰਾਂ ਨੇ ਹੀ ਪੰਜਾਬ ਦੇ ਅੰਦਰ ਲਿਆਂਦਾ ਤੇ ਲੋਕਾਂ ਨੂੰ ਬਰਬਾਦ ਕਰਨ ਲਈ ਇਹ ਨਸ਼ਾ ਜਿਹੜਾ ਵਾ, ਇਹ ਹੁਣ ਤੁਸੀਂ ਆਹ ਦੇਖ ਲਓ ਇਲੈਕਸ਼ਨ ਆਉਣੀ ਹੈ, ਕਿੱਦਾਂ ਧੜਾ ਧੜ ਵੰਡੇ ਜਾਣੇ ਆ ਨਸ਼ੇ, ਲੋਕਾਂ ਨੇ ਮਾਇਆ ਦੇ ਇਸਤੇਮਾਲ ਹੋਣਾ ਹੈ। ਅੱਜ ਤੁਸੀਂ ਆਹ ਸਾਰੀਆਂ ਚੀਜ਼ਾਂ ਦੇਖ ਲਓ ਵੀ ਕਿਸ ਤਰ੍ਹਾਂ ਦੇ ਨਾਲ ਪਾਰਟੀਆਂ 'ਚ ਛਾਲਾਂ ਮਾਰ ਮਾਰ ਕੇ ਜਾ ਰਹੇ ਨੇ। ਕੋਈ ਸਮਝ ਨਹੀਂ ਲੀਡਰਾਂ ਨੂੰ, ਉਹ ਤਾਂ ਸਿਰਫ ਵੇਂਹਦੇ ਆ ਮੈਨੂੰ ਜਿੱਤ ਚਾਹੀਦੀ ਆ, ਲੋਕ ਜੋ ਮਰਜ਼ੀ ਕਰਨ, ਢੱਠੇ ਖੂਹ 'ਚ ਪੈਣ।
ਜਿਹੜੀ ਪੰਜਾਬ ਦੇ ਵਿੱਚ ਮੌਜੂਦਾ ਸੱਤਾਧਾਰੀ ਧਿਰ ਹੈ, ਇਹਨਾਂ ਦੇ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਨਸ਼ੇ ਦੇ ਮੁੱਦੇ ਦੇ ਉੱਪਰ ਵੱਡੇ ਵਾਅਦੇ ਕੀਤੇ ਗਏ ਸਨ ਕਿ ਨਸ਼ੇ ਦਾ ਜਿਹੜਾ ਲਗਾਤਾਰ ਪਸਾਰਾ ਵੱਧ ਰਿਹਾ, ਇਹਨੂੰ ਬਿਲਕੁਲ ਅਸੀਂ ਖਤਮ ਕਰਾਂਗੇ। ਤੇ ਕੀ ਲੱਗਦਾ ਕਿ ਸਰਕਾਰ ਫਿਰ ਸਫਲ ਨਹੀਂ ਹੋਈ ਇਸ ਗੱਲ ਦੇ ਵਿੱਚ?
ਇਹ ਸਰਕਾਰਾਂ ਜਿਹੜੀਆਂ ਨੇ ਲਗਭਗ, ਦੇਖੋ ਮੈਂ ਇਹ ਇਕੱਲੀ ਸਰਕਾਰ ਇਸ ਦਾ ਦੋਸ਼ ਨਹੀਂ ਦਿੰਦਾ, ਇਹਦੇ 'ਚ ਬਹੁਤ ਵੱਡਾ ਸੈਂਟਰ ਦਾ ਵੀ ਹੱਥ ਹੈ। ਜੇ ਚਾਹਣ ਸਰਕਾਰਾਂ ਸਾਰੀਆਂ ਰਲ ਕੇ ਇਹਦੀ ਲੜਾਈ ਲੜਨ, ਮੈਂ ਇਹ ਨਹੀਂ ਆਂਹਦਾ ਵੀ ਇਕੱਲੀਆਂ ਸਰਕਾਰਾਂ ਜ਼ਿੰਮੇਵਾਰ ਨੇ, ਇਕੱਲੀਆਂ ਸਰਕਾਰਾਂ ਨਹੀਂ ਜ਼ਿੰਮੇਵਾਰ, ਅਸੀਂ ਵੀ ਜ਼ਿੰਮੇਵਾਰ, ਅਸੀਂ ਵੀ ਉਹਨਾਂ ਚੀਜ਼ਾਂ ਨੂੰ ਬਚਾਉਣਾ ਹੈ, ਅਸੀਂ ਆਪਦੇ ਯੂਥ ਨੂੰ ਬਚਾਉਣਾ, ਅਸੀਂ ਹੜ੍ਹਾਂ ਦੇ ਹੜ੍ਹ ਉੱਠੀਏ, ਅਸੀਂ ਸਰਕਾਰਾਂ ਦੇ ਨਾਲ ਵੀ ਲੜਾਈ ਕਰੀਏ, ਉਹਨਾਂ ਨੂੰ ਸਮਝਾਈਏ, ਉਹਨਾਂ ਨੂੰ। ਵੇਖੋ ਮੈਂ ਇਹ ਬੜੀ ਵੱਡੀ ਗੱਲ ਆ ਵੀ ਉਹਨਾਂ ਲਈ ਹਸਪਤਾਲ ਖੁੱਲ੍ਹ ਜਾਣ, ਉਹਨਾਂ ਲਈ ਕਾਰੋਬਾਰ, ਉਹਨਾਂ ਨੂੰ ਕਾਰੋਬਾਰ ਦਿੱਤੇ ਜਾਣ ਨੌਜਵਾਨਾਂ ਨੂੰ, ਤੇ ਫਿਰ ਇਸ ਚੀਜ਼ਾਂ ਤੋਂ ਮੁੜ ਜਾਣਗੇ। ਜੇ ਆਖੀਏ ਨਾ ਵੀ ਅੱਜ ਕੱਲੀਆਂ ਸਰਕਾਰਾਂ ਮੋੜ ਲੈਣ, ਉਹ ਵੀ ਵੱਸ ਦੀ ਗੱਲ ਨਹੀਂ। ਸਾਡੀ ਬੜੀ ਜ਼ਿੰਮੇਵਾਰੀ ਹੈ, ਸਾਡੇ ਮਾਂ ਪਿਓ ਦੀ ਜ਼ਿੰਮੇਵਾਰੀ ਹੈ। ਮੈਂ ਉਹਨਾਂ ਮਾਂ ਪਿਓਾਂ ਨੂੰ ਅਪੀਲ ਇੱਥੋਂ ਤੁਹਾਡੇ ਰਾਹੀਂ ਕਰ ਰਿਹਾ ਵਾਂ ਵੀ ਉਹ ਇਸੇ ਤਰ੍ਹਾਂ ਬੱਚਿਆਂ ਨੂੰ ਸਮਝਾਉਣ, ਇਸੇ ਤਰ੍ਹਾਂ ਲੁਕਾ ਕੇ ਨਾ ਰੱਖਣ ਗੱਲ ਵੀ ਮੇਰਾ ਬੱਚਾ ਤਾਂ ਆਦੀ ਨਹੀਂ।
ਉਹ ਸਾਰੇ ਕੋਠੇ ਚੜ੍ਹ ਕੇ ਰੌਲਾ ਪਾਈਏ ਨਾ, ਤੇ ਫੇਰ ਜਾ ਕੇ ਇਹਦਾ ਫਾਇਦਾ ਹੋਣਾ ਹੈ।
ਹੂੰ ਬਿਲਕੁਲ।
ਇਸ ਕਰਕੇ ਅਸੀਂ ਜ਼ਰੂਰ ਇਹ ਗੱਲ ਮੰਨਦੇ ਹਾਂ ਵੀ ਸਰਕਾਰਾਂ ਦਾ ਰੋਲ ਅਸੀਂ ਮੰਨਦੇ ਹਾਂ ਵੀ ਜਿੰਨਾ ਉਹ ਵਾਅਦਾ ਕਰਕੇ ਆਈਆਂ ਸਰਕਾਰਾਂ ਨੇ, ਭਾਵੇਂ ਅੱਜ ਦੀ ਸਰਕਾਰ ਜਾਂ ਪਹਿਲੀਆਂ ਸਰਕਾਰ, ਸਾਰੀਆਂ ਵਾਅਦਾ ਕਰਕੇ ਨਸ਼ੇ ਤੇ ਆਉਂਦੀਆਂ। ਅੱਜ ਵੀ ਗਾਂਹ ਤੋਂ ਵੀ ਵੇਖ ਲਿਓ, ਅੱਜ ਜਦੋਂ ਇਹ 27 'ਚ ਜਾਂ 27 'ਚ ਚੋਣਾਂ ਹੋਣੀਆਂ ਨੇ ਤੇ ਉਦੋਂ ਵੀ ਵਾਅਦਾ ਕਿਸੇ ਨੇ ਕਰਨਾ, ਮੈਂ ਨਸ਼ਾ ਢਾਹ ਦੂੰ।
ਹੂੰ
ਇਸੇ ਤਰ੍ਹਾਂ ਵਾਅਦਾ ਕਰ ਕਰਕੇ ਆਉਂਦੀਆਂ ਨੇ, ਪਰ ਓਨਾ ਖਰਾ ਨਹੀਂ ਲੋਕਾਂ ਦੇ ਉੱਤਰਦੀ।
ਬਿਲਕੁਲ ਬਿਲਕੁਲ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ ਜੀ, ਕਿਵੇਂ ਦੇਖਦੇ ਹੋ, ਜਿਵੇਂ ਤੁਹਾਡੇ ਇਸ ਵਲਟੋਹੇ ਪਿੰਡ ਦਾ ਜ਼ਿਕਰ ਮਿਲਦਾ ਤਾਂ ਇਤਿਹਾਸਕ ਪਿੰਡ ਮੰਨਿਆ ਜਾਂਦਾ ਹੈ, ਪਰ ਦੂਜੇ ਪਾਸੇ ਨਸ਼ੇ ਨੂੰ ਲੈ ਕੇ ਵੱਡੇ ਖਦਸ਼ੇ ਵੀ ਜਤਾਏ ਜਾ ਰਹੇ ਨੇ, ਕਿਵੇਂ ਦੇਖਦੇ ਹੋ?
ਹਾਂਜੀ, ਬਿਲਕੁਲ ਜੀ, ਸਹੀ ਗੱਲ ਹੈ ਜੀ। ਸਾਡੇ ਪਿੰਡ ਵਲਟੋਹਾ ਬਲਕਿ ਹੋਰ ਇਲਾਕੇ ਸਾਡੇ ਜਿੱਥੋਂ ਮਰਜ਼ੀ ਘਰ ਘਰ ਜਾ ਕੇ ਜਿੱਥੋਂ ਮਰਜ਼ੀ ਜਿੰਨਾ ਮਰਜ਼ੀ ਕੋਈ ਨਸ਼ਾ ਲੈ ਸਕਦਾ ਹੈ। ਮੈਂ ਤਾਂ ਵੇਖੋ, ਮੈਂ ਕਿਸੇ ਵੀ ਪਾਰਟੀ ਦੇ ਨਾਲ, ਮੈਂ ਕਿਸੇ ਵੀ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਨਾ ਮੇਰਾ ਕਿਸੇ ਨਾਲ ਵੈਰ ਨਾ ਵਿਰੋਧ। ਮੈਂ ਸਾਰੇ ਅਕਾਲੀ ਦਲ, ਕਾਂਗਰਸ ਆ, ਭਾਵੇਂ ਆਮ ਆਦਮੀ ਪਾਰਟੀ, ਮੈਂ ਸਾਰੇ ਲੀਡਰਾਂ ਦਾ ਸਤਿਕਾਰ ਕਰਦਾ। ਦੂਜੀ ਮੇਰੀ ਬੇਨਤੀ ਹੈ ਕਿ ਮੈਂ ਤਾਂ ਇਹੋ ਗੱਲ ਕਰਾਂਗਾ ਵੀ ਲੀਡਰ ਸਾਹਿਬਾਨਾਂ ਨੂੰ ਵੀ ਸਾਡਾ ਪੰਜਾਬ ਬਚਾਓ, ਸਾਡੇ ਪਿੰਡਾਂ ਦੇ ਵਿੱਚ ਘਰ ਘਰ ਨਸ਼ਾ ਹੋ ਗਿਆ ਹੈ। ਮੈਂ ਪੁਲਿਸ ਅਫਸਰ ਵੀ ਆ ਜਾਂ ਹੋਰ ਵੀ ਜਿਹੜੇ ਵੱਡੇ ਅਫਸਰ ਆ ਜਾਂ ਕਿਸੇ ਅਹੁਦੇ 'ਤੇ ਅਫਸਰ ਸਾਹਿਬਾਨ ਆ, ਮੈਂ ਕਿਸੇ ਵੀ ਅਫਸਰਾਂ ਨੂੰ ਮਾੜੀ ਨਹੀਂ ਗੱਲ ਕਹਿ ਸਕਦਾ ਕਿਉਂਕਿ ਸਾਡੇ ਸਤਿਕਾਰਯੋਗ ਆ।
ਜੀ।
ਮੈਂ ਅਫਸਰ ਸਾਹਿਬਾਨਾਂ ਨੂੰ ਇਹੋ ਬੇਨਤੀ ਕਰੂੰਗਾ ਕਿ ਸਾਡੇ ਪਿੰਡਾਂ ਦੇ ਵਿੱਚ ਆ ਕੇ ਬੱਚਿਆਂ ਦਾ ਖਿਆਲ ਰੱਖਿਆ ਜਾਵੇ, ਸਾਡੇ ਜਿਹੜੇ ਜੋ ਲੋਕ ਨੌਜਵਾਨ ਨਸ਼ਾ ਵੇਚਦੇ ਨੇ ਜਾਂ ਉਹ ਪੀੜਤ ਨੇ ਉਹਨਾਂ ਨੂੰ ਬਚਾਇਆ ਜਾਵੇ ਅਤੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨੂੰ ਸਹੀ ਸੇਧ ਮਿਲ ਸਕੇ।
ਹੂੰ
ਚਲੋ ਸਿਆਸੀ ਪਾਰਟੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਇੱਕ ਮੈਨੂੰ ਬੜੀ ਨਿਰਾਸ਼ਾ ਵਾ ਵੀ ਜਿਹੜੇ ਸਾਡੇ ਲੀਡਰ ਸਾਹਿਬਾਨ ਆ ਉਹ ਨਿੱਤ ਨਵੇਂ ਦਿਨ ਪਾਰਟੀਆਂ ਬਦਲਦੇ ਰਹਿੰਦੇ ਆ। ਇਹ ਇੱਕ ਪੰਜਾਬ ਨੂੰ ਬਹੁਤ ਵੱਡੀ ਘਾਟ ਆ। ਕੋਈ BJP ਜਾਣ ਡਿਆ, ਕੋਈ ਕਿਸੇ ਜਾਣ ਡਿਆ ਵਾ, ਇੱਕ ਸਿਰਫ ਆਪਣੀ ਸਿਆਸਤ ਵਾਸਤੇ, ਆਪਣੀ ਪੈਸਿਆਂ ਦੀ ਖਾਤਰ ਆ ਸਾਡੇ ਪੰਜਾਬ ਦਾ ਇਹਨਾਂ ਲੀਡਰਾਂ ਨੇ ਬੇੜਾ ਗਰਕ ਕਰਕੇ ਰੱਖ ਦਿੱਤਾ।
ਹੂੰ ਬਿਲਕੁਲ ਬਿਲਕੁਲ। ਹੂੰ
ਕੋਈ ਇਹ ਜਿਹੜੇ ਲੀਡਰ ਆ ਸਾਡੇ ਪੰਜਾਬ ਦੇ, ਇਹ ਅੱਜ ਇੱਕ ਆਪਦੇ ਸਿਰਫ ਆਪਦੇ ਢਿੱਡਾਂ ਦੀ ਖਾਤਰ ਹੀ ਮਤਲਬ ਸਾਰੇ ਕੰਮ ਕਰਨ ਡੇ ਆ। ਕੋਈ ਕਿਸੇ ਦਾ ਲੀਡਰ ਮਿੱਤਰ ਨਹੀਂ ਜੇ।
ਹੂੰ
ਚਲੋ ਠੀਕ ਆ, ਸਾਡੀ ਮਜਬੂਰੀ ਹੁੰਦੀ ਆ, ਸਾਨੂੰ 5 ਸਾਲਾਂ ਬਾਅਦ ਰਾਜ ਆਉਂਦਾ ਇਹ, ਅਸੀਂ ਹਰ ਇੱਕ ਬੰਦੇ ਦੀ ਮਦਦ ਕਰਦੇ ਆ।
ਮੈਂ ਨਸ਼ੇ ਦੇ ਮੁੱਦੇ ਦੇ ਉੱਪਰ ਸਵਾਲ ਕਰਨਾ ਚਾਹਾਂਗਾ। ਜਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਲੰਬੇ ਸਮੇਂ ਤੋਂ ਨਸ਼ਾ ਛਡਾਊ ਕੇਂਦਰ ਖੋਲ੍ਹੇ ਹੋਏ ਨੇ, ਕੀ ਲੱਗਦਾ ਕਿ ਇਸ ਚੀਜ਼ ਦੇ ਨਾਲ ਜਿਹੜੇ ਨੌਜਵਾਨ ਨਸ਼ਾ ਖਾਣ ਦੇ ਆਦੀ ਨੇ, ਫਰਕ ਪੈ ਸਕਦਾ ਹੈ ਜਾਂ ਫਰਕ ਪੈ ਰਿਹਾ ਆ?
ਬਿਲਕੁਲ ਜੀ, ਜਿਹੜੀ ਨਸ਼ਾ ਛੁਡਾਉਣ ਵਾਲੀਆਂ ਗੋਲੀਆਂ ਵਾ ਉਹ ਵੀ ਧੜਾਧੜ ਨਜਾਇਜ਼ ਵਿਕਣ ਡੀਆਂ ਵਾ ਪਿੰਡਾਂ ਦੇ ਵਿੱਚ, ਉਹ ਟੀਕੇ ਬਣਾ ਬਣਾ ਵੇਚੀ ਜਾਣ ਡੇ ਆ।
ਹੂੰ ਹੂੰ
ਬਾਕੀ ਕੋਈ ਸਾਡੇ ਨੌਜਵਾਨ ਇੱਕ ਪਾਸੇ ਲੀਡਰ ਸਾਡੇ ਆਂਦੇ ਆ ਵੀ ਪੰਜਾਬ ਦੇ ਨੌਜਵਾਨ ਬਾਹਰ ਨਾ ਜਾਣ।
ਹੂੰ
ਵੇਖੋ ਪੰਜਾਬ ਦੀ ਕੀ ਗੱਲ ਕੀ ਹੈ, ਜਦੋਂ ਸਾਡਾ ਇੱਥੇ ਕਾਰੋਬਾਰ ਨਹੀਂ ਕੋਈ ਮਿਲ ਰਿਹਾ ਬੱਚਿਆਂ ਨੂੰ, ਕੋਈ ਸਾਡਾ ਕਾਰੋਬਾਰ ਨਹੀਂ ਮਿਲ ਰਿਹਾ, ਜੇ ਨੌਕਰੀਆਂ ਨਹੀਂ ਮਿਲਣੀਆਂ, ਜੇ ਅੱਜ ਬੱਚੇ ਨੂੰ ਨੌਕਰੀ 20,000 ਦੀ ਨੌਕਰੀ ਮਿਲੂਗੀ, ਫਰਜ਼ ਕਰ ਲਓ ਜ਼ਿਆਦੀਆਂ ਮਹਿੰਗੀਆਂ ਨਾ ਨੌਕਰੀਆਂ ਦੇਣ, 20-25 ਹਜ਼ਾਰ ਦੀ ਨੌਕਰੀ ਦੇਵੇ, ਸਾਡਾ ਆਮ ਘਰ ਦਾ ਗੁਜ਼ਾਰਾ ਹੋ ਜਾਂਦਾ।
ਹੂੰ ਹੂੰ
ਸਾਨੂੰ ਸਾਡੇ ਬੱਚੇ ਕਿਉਂ ਬਾਹਰ ਜਾਣੇ ਜਾਂਦੇ ਆ? ਮੇਰੇ ਪਿੱਛੇ 12 ਫਰਵਰੀ ਨੂੰ ਮੇਰੇ ਬੇਟੇ ਦੀ ਜਿਹੜੀ ਡੈਥ ਹੋਈ ਸੀ, ਬਹੁਤ ਵਧੀਆ ਕੰਮ ਚੱਲਦਾ ਸੀ। ਚਲੋ ਕੋਈ ਕੁਦਰਤ ਦਾ ਭਾਣਾ ਹੋ ਗਿਆ, ਮੇਰੇ ਬੇਟੇ ਦੀ ਡੈਥ ਹੋ ਗਈ ਆ, ਪਰ ਲੀਡਰ ਸਾਹਿਬਾਨ ਆਏ ਆ, ਕਿਸੇ ਬੰਦੇ ਨੇ ਕੋਈ, ਚਲੋ ਬਾਹਰ ਦੇ ਲੋਕਾਂ ਨੇ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ।
ਜੀ।
ਪਰ ਪੰਜਾਬ ਦੇ ਵਿੱਚੋਂ ਕਿਸੇ ਵੀ ਲੀਡਰ ਨੇ ਕੋਈ ਇਹ ਨਹੀਂ ਜਾ ਕੇ ਆਖਿਆ ਵੀ ਕੋਈ ਤੇਰੀ ਹਮਦਰਦੀ ਬਣਾਉਣ ਵਾਸਤੇ ਲਓ, ਅਸੀਂ ਕੋਈ ਤੁਹਾਡੀ ਮਦਦ ਕਰਦੇ ਆ। ਮੈਨੂੰ ਬੜੀ ਇਸ ਚੀਜ਼ ਦੀ ਅਫਸੋਸ ਹੋਇਆ ਵਾ।
ਬਿਲਕੁਲ ਬਿਲਕੁਲ। ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਨਸ਼ੇ ਦੇ ਉੱਪਰ ਲਗਾਤਾਰ ਤੁਸੀਂ ਕੰਮ ਕਰਦੇ ਨਜ਼ਰ ਆਉਂਦੇ ਹੋ, ਤੇ ਨਸ਼ੇ ਨੂੰ ਹਟਾਉਣ ਵਾਸਤੇ ਜਾਂ ਨੌਜਵਾਨੀ ਦਾ ਇਸ ਚੀਜ਼ ਤੋਂ ਦੂਰੀ ਬਣਾਉਣ ਵਾਸਤੇ ਕਿਹੜੇ ਕੰਮਾਂ ਦੀ ਲੋੜ ਨਜ਼ਰ ਆਉਂਦੀ ਹੈ ਤੁਹਾਨੂੰ?
ਦੇਖੋ ਜੀ, ਮੈਂ ਤਾਂ ਪਹਿਲੋਂ ਆਣਾ ਵੀ ਦੇਖੋ, ਜਿੰਨੀਆਂ ਵੀ ਸਰਕਾਰਾਂ, ਮੈਂ ਪਹਿਲਾਂ ਹੀ ਸਰਕਾਰਾਂ ਦੀ ਗੱਲ ਕਰਦਾ ਵੀ ਜਿੰਨੀਆਂ ਸਰਕਾਰਾਂ ਨੇ ਉਹ ਇਸ ਗੱਲ ਤੇ ਧਿਆਨ ਦੇ ਦੇਣ। ਜੇ ਇਹਨਾਂ ਨੂੰ ਆਪਾਂ ਕਾਰੋਬਾਰ ਦੇ ਦਿੰਦੇ ਆ ਨਾ, ਨੌਕਰੀਆਂ ਦੇ ਦਿੰਦੇ ਆ, ਤੇ ਜਿਹੜਾ ਬੰਦਾ ਕੰਮ ਦੇ ਵਿੱਚ ਰੁੱਝ ਜਾਂਦਾ ਉਹਦਾ ਰੁਝਾਨ ਨਸ਼ੇ ਤੋਂ ਜਿਹੜਾ ਦੂਰ ਹੋ ਜਾਂਦਾ, ਉਹ ਇਸ ਵੱਲੇ ਨਹੀਂ ਆਊਗਾ। ਤੇ ਜਦੋਂ ਵਿਹਲਾ ਮਨ ਜਿਹੜਾ ਸ਼ੈਤਾਨ ਦਾ, ਜਦੋਂ ਕੰਮ ਨਹੀਂ ਮਿਲਦਾ, ਹੁਣ 14-15 ਜਮਾਤਾਂ ਪੜ੍ਹ ਕੇ ਜੇ ਕੰਮ ਨਾ ਮਿਲਿਆ ਤੇ ਫਿਰ ਨਸ਼ਾ ਹੀ ਕਰੂ, ਹੋਰ ਕੀ ਕਰੂ। ਅੱਜ ਨਸ਼ਾ ਜਿਹੜਾ ਸਾਡਾ ਮੁੱਢਲੀ ਆ, ਜੇ ਮੈਂ ਬੇਨਤੀ ਸਰਕਾਰ ਨੂੰ ਕਰਦਾ ਵੀ ਜਿੱਥੇ ਤੱਕ ਆ ਗੋਲੀ ਚੱਲ ਰਹੀ ਆ ਪਿੰਡਾਂ ਦੇ ਵਿੱਚ, ਧੜਾ ਧੜ ਲਿਆ ਕੇ ਬਿਨਾਂ ਜਿਹੜੇ ਨਸ਼ਾ ਨਹੀਂ ਖਾਂਦੇ ਉਹ ਲਿਆ ਕੇ ਸਪਲਾਈ ਕਰਦੇ ਆ, ਵੇਚਦੇ ਆ, ਉਹ ਫਿਰ ਟੀਕੇ ਲਾਉਂਦੇ ਆ, ਉਹਨਾਂ ਨਾਲ ਵੀ ਮੌਤਾਂ ਬਹੁਤ ਜਾਂਦੀਆਂ ਹੁੰਦੀਆਂ। ਇਹ ਮੈਂ ਬੇਨਤੀ ਕਰਦਾ ਵੀ ਉੱਥੇ ਹੀ ਉਹਨਾਂ ਇਹ ਨਹੀਂ ਮੈਂ ਕਹਿੰਦਾ ਬੰਦ ਕਰ ਦੇਣਾ, ਬੰਦ ਕਰਕੇ ਕੁਛ ਜਿਹੜੇ ਬਜ਼ੁਰਗ ਖਾਂਦੇ ਉਹਨਾਂ ਦਾ ਨਹੀਂ ਸਰਨਾ, ਉਹਨੂੰ ਦੇਣ, ਪਰ ਉਹਨਾਂ ਕੰਟਰੋਲ ਜ਼ਰੂਰ ਕੀਤਾ ਜਾਵੇ, ਉਹਨਾਂ ਨੂੰ ਧੜਾ ਧੜ ਬਾਹਰ ਨਾ ਵਿਕਣ। ਇਹ ਬੇਨਤੀ ਕਰਾਂ ਹਰ ਇਨਸਾਨ ਨੂੰ ਨੌਕਰੀ ਦਿੱਤੀ ਜਾਵੇ। ਸਰਕਾਰਾਂ ਵਾਅਦੇ ਨੌਕਰੀ ਲਈ ਜ਼ਰੂਰ ਕਰਦੀਆਂ, ਪਰ ਜਦੋਂ ਉਨੀ ਚਾਹੀਦੀਆਂ ਨੇ, ਮੈਂ ਇਹ ਬੇਨਤੀ ਕਰੂੰਗਾ 10 ਸਾਲ ਸਰਕਾਰ ਭਾਵੇਂ ਰਹੀ ਹੋਵੇ ਦੂਜੇ ਧਿਰ ਦੀ, ਅੱਜ ਸਰਕਾਰ ਆ ਆਮ ਵਾਲਿਆਂ ਦੀ ਪੰਜਾਬ ਦੇ ਵਿੱਚ, ਪਰ ਨੌਕਰੀਆਂ ਠੀਕ ਅੱਗੇ ਨਾਲੋਂ ਫਰਕ ਪਿਆ ਨੌਕਰੀਆਂ ਦਾ, ਦਿੱਤੀਆਂ ਇਹਨਾਂ ਨੌਕਰੀਆਂ, ਕੋਈ ਸ਼ੱਕ ਨਹੀਂ ਇਹਦੇ 'ਚ, ਪਰ ਇਹ ਤੋਂ ਵੱਧ ਨੌਕਰੀਆਂ ਦੇਣਗੇ ਤੇ ਫੇਰ ਜਾ ਕੇ ਕੰਟਰੋਲ ਹੋਣਾ, ਨਹੀਂ ਤੇ ਬੜਾ ਮੁਸ਼ਕਲ ਕੰਟਰੋਲ ਹੋਵੇ।
ਪੰਜਾਬ ਦੇ ਹਰ ਪਿੰਡ ਦੀ ਇਹ ਕਹਾਣੀ ਹੈ ਕਿ ਨਸ਼ੇ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਹੈਰਾਨੀਜਨਕ ਅੰਕੜੇ ਸਾਹਮਣੇ ਆ ਰਹੇ ਨੇ, ਔਰ ਇਹਦੇ ਉੱਪਰ ਪੰਜਾਬ ਦੀਆਂ ਸੱਤਾਧਾਰੀ ਧਿਰਾਂ ਤੇ ਜਿਹੜੀਆਂ ਸੱਤਾਹੀਨ ਧਿਰਾਂ ਨੇ ਉਹਨਾਂ ਦੇ ਵੱਲੋਂ ਗੌਰ ਕਿਉਂ ਨਹੀਂ ਫਰਮਾਇਆ ਜਾ ਰਿਹਾ? ਜਿਸ ਤਰੀਕੇ ਦੇ ਨਾਲ ਨੌਜਵਾਨੀ ਦੇ ਵਿੱਚ ਨਸ਼ੇ ਦਾ ਪਸਾਰਾ ਵੱਧਦਾ ਏ, ਫਿਰ ਪੰਜਾਬ ਦੇ ਨੌਜਵਾਨਾਂ ਦਾ, ਪੰਜਾਬ ਦੀ ਨੌਜਵਾਨੀ ਦਾ ਤੇ ਪੰਜਾਬ ਦੀ ਆਵਾਮ ਦਾ ਭਵਿੱਖ ਕੀ ਹੋ ਸਕਦਾ ਏ, ਇਹ ਕਿਆਸ ਰਾਈਆਂ ਖੁਦ ਹੀ ਲਗਾ ਕੇ ਦੇਖ।